ਪੱਕੀ ਫਸਲ ਤੇ ਜਦੋਂ ਗੜੇਮਾਰੀ ਹੋ ਜਵੇ ਤਾਂ ਫੇਰ ਜੱਟ ਫਾਹਾ ਲੈਂਦਾ ਏ। ਮੈਨੂੰ ਦੱਸਿਓ ਗੀਤਾਂ 'ਚ ਗਾਉਣ ਵਾਲਿਓ ਕਿ ਜੱਟ ਕਿਹੜੇ ਪਿੰਡ ਰਹਿੰਦਾ ਹੈ। ਮੀਂਹ ਪੈ ਰਿਹਾ ਦੋਸਤੋ, ਇਸ ਵੇਲੇ ਦੇਖ ਸਕਦੇ ਆ ਕਿ ਮੌਸਮ ਜਿਹੜਾ ਬਹੁਤ ਜ਼ਿਆਦਾ ਖਰਾਬ ਆ। ਤਾਂ ਇਹ ਗਾਣਾ ਸ਼ਾਇਦ ਮੈਂ ਇਸੇ ਗੱਲ ਕਰਕੇ ਬੋਲਿਆ ਕਿ ਆ ਦੇਖੋ ਕਿਸਾਨ ਦੀ ਫਸਲ ਕਿਸ ਤਰ੍ਹਾਂ ਖਰਾਬ ਹੋਈ ਹੈ। ਇਹ ਫਸਲ ਉਹ ਹੈ ਜਿਹਨੇ ਪੱਕਣਾ ਸੀਗਾ, ਹਜੇ ਪੱਕ ਕੇ ਇਹਨੂੰ ਵੱਢਿਆ ਜਾਣਾ ਸੀ, ਵਾਢੀ ਹੋਣੀ ਸੀ, ਫਿਰ ਇਹਨੇ ਮੰਡੀਆਂ ਦੇ ਵਿੱਚ ਜਾਣਾ ਸੀਗਾ। ਕਿਸਾਨਾਂ ਦੀ ਇੱਕ ਉਮੀਦ ਸੀ, ਪੁੱਤਾਂ ਵਾਂਗ ਪਾਲੀ ਫਸਲ ਸੀਗੀ, ਕਿਉਂਕਿ ਛੇ ਛੇ ਮਹੀਨੇ ਬਾਅਦ ਤੁਹਾਨੂੰ ਪਤਾ ਹੈ ਇਹ ਸੀਜ਼ਨ ਆਉਂਦਾ ਹੈ। ਤਾਂ ਤੁਸੀਂ ਵੇਖੋ ਕਿ ਸਾਰੀ ਉਮੀਦ ਤੇ ਕਿਸਾਨਾਂ ਦੀ ਤੇ ਪਾਣੀ ਫਿਰ ਗਿਆ। ਇਸ ਵੇਲੇ ਵੀ ਅਸੀਂ ਇੱਥੇ ਖੜੇ ਹੋਏ ਆਂਗੇ ਸਿੱਧਾ ਹਾਈਵੇ ਤੇ, ਤੇ ਮੀਂਹ ਪੈ ਰਿਹਾ ਹੈਗਾ ਇੱਥੇ, ਤੇ ਨਾਲ ਨਾਲ ਮੀਂਹ ਪੈ ਰਿਹਾ ਤੇ ਉਹਦੇ ਨਾਲ ਨਾਲ ਹੀ ਕਿਸਾਨਾਂ ਦੀ ਜਿਹੜੀ ਹੈ ਚਿੰਤਾ ਵੀ ਵੱਧ ਗਈ ਹੈ। ਤੁਸੀਂ ਵੇਖ ਸਕਦੇ ਹੋ ਅੱਗੋਂ ਤੱਕ ਜਿੰਨੀ ਤੁਹਾਡੀ ਨਿਗਾਹ ਜਾਊਗੀ, ਇਹ ਸਾਰੀ ਫਸਲ ਹਜੇ ਫਿਲਹਾਲ ਹਜੇ ਪੱਕਣੀ ਹੈਗੀ, ਪਰ ਇਹ ਵਿਛੀ ਹੋਈ ਹੈ, ਪਰ ਨੁਕਸਾਨ ਜਿਹੜਾ ਹੈਗਾ ਕਿਤੇ ਨਾ ਕਿਤੇ ਹੋ ਹੀ ਗਿਆ। ਪੱਕੀ ਫਸਲ ਤੇ ਵੀ ਨੁਕਸਾਨ ਹੀ ਹੈ, ਕੱਚੀ ਫਸਲ ਤੇ ਵੀ ਕਿਸਾਨਾਂ ਦਾ ਨੁਕਸਾਨ ਹੈ। ਹੁਣ ਕੀ ਕਹਿ ਸਕਦੇ ਹਾਂ, ਇੱਕ ਪਾਸੇ ਜਿੱਥੇ ਕਿਸਾਨ ਆਪਣੇ ਹੱਕਾਂ ਦੀਆਂ ਮੰਗਾਂ ਨੂੰ ਲੈ ਕੇ ਧਰਨੇ ਲਾਈ ਬੈਠੇ ਨੇ, ਕੇਂਦਰ ਤੋਂ ਮੰਗਾਂ ਮਨਵਾਉਣ ਦੇ ਲਈ ਜਿਹੜੇ ਪ੍ਰੋਟੈਸਟ ਵੀ ਚੱਲ ਰਹੇ ਨੇ, ਉੱਥੇ ਰੱਬ ਵੀ ਜਿਹੜਾ ਕਿਸਾਨਾਂ ਦੀ ਸਪੋਰਟ ਨਹੀਂ ਕਰਦਾ ਹੈਗਾ। ਤੁਸੀਂ ਦੇਖੋ ਕਿ ਮੌਸਮ, ਕਣੀ ਜਿਹੜੀ ਹੈ ਮੋਟੀ ਹੋ ਗਈ ਹੈ ਮੀਂਹ ਦੀ, ਔਰ ਨਾਲ ਨਾਲ ਕਹਿ ਸਕਦੇ ਹਾਂ ਕਿ ਹਲਕੀ ਹਲਕੀ ਧੁੱਪ ਵੀ ਨਿਕਲਣੀ ਸ਼ੁਰੂ ਹੋ ਗਈ ਹੈ। ਮੌਸਮ ਆਪਣਾ ਰੂਪ ਬਦਲ ਰਿਹਾ, ਦੋ ਤਿੰਨ ਦਿਨਾਂ ਤੋਂ ਮੌਸਮ ਪੂਰਾ ਖਰਾਬ ਹੈਗਾ, ਪਰ ਕਿਸਾਨ ਜਿੱਥੇ ਸਰਕਾਰ ਨਹੀਂ ਕਿਸਾਨਾਂ ਦੇ ਨਾਲ ਖੜਦੀ ਤਾਂ ਉੱਥੇ ਰੱਬ ਵੀ ਜਿਹੜਾ ਉਹਨਾਂ ਦਾ ਸਾਥ ਨਹੀਂ ਦੇ ਰਿਹਾ ਹੈਗਾ। ਦੋਸਤੋ, ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋਗੇ ਕਿ ਕਿਸ ਤਰ੍ਹਾਂ ਕਿਸਾਨਾਂ ਦੀ ਉਮੀਦ ਤੇ ਪਾਣੀ ਫਿਰ ਰਿਹਾ। ਬੜੀ ਉਮੀਦ ਹੋਣੀ ਆ ਕਿ ਚਲੋ ਫਸਲ ਬੀਜਾਂਗੇ, ਵੱਢਾਂਗੇ, ਵੇਚਾਂਗੇ। ਬਹੁਤ ਸਾਰੇ ਮਜਬੂਰੀਆਂ ਹੁੰਦੀਆਂ, ਬਹੁਤ ਸਾਰੇ ਪਰਿਵਾਰ ਇੱਕ ਇੱਕ ਦੋ ਦੋ ਕਿੱਲੇ, ਪੰਜ ਪੰਜ ਕਿੱਲਿਆਂ ਵਾਲੇ, ਜਿਨ੍ਹਾਂ ਦਾ ਗੁਜ਼ਾਰਾ ਹੀ ਇਸ ਖੇਤੀ ਤੋਂ ਚੱਲਦਾ ਹੈਗਾ, ਤੇ ਜਦੋਂ ਆਹ ਚੀਜ਼ਾਂ ਹੋ ਗਈਆਂ ਤਾਂ ਫਿਰ ਤੁਸੀਂ ਦੇਖੋ ਕਿ ਕੀ ਬੀਤੂਗੀ ਉਸ ਕਿਸਾਨ ਦੇ ਮਨ ਤੇ। ਫਿਰ ਕਹਿੰਦੇ ਆ ਕਿ ਕਿਸਾਨ ਫਾਹਾ ਲੈ ਕੇ ਮਰਦੇ ਆ। ਤਾਂ ਤੁਸੀਂ ਵੇਖ ਲਓ ਧੁੱਪ ਵੀ ਨਿਕਲੀ ਆਈ ਹੈ ਤੇ ਮੀਂਹ ਵੀ ਜਿਹੜਾ ਪੈ ਰਿਹਾ ਹੈਗਾ। ਮੌਸਮ ਤੁਸੀਂ ਦੇਖੋ ਕਿ ਕਿਵੇਂ ਇੱਕੋਦਮ ਰੰਗ ਜੇ ਬਦਲਦਾ ਸ਼ੁਰੂ ਹੋ ਗਿਆ। ਸਿੱਧਾ ਅਸੀਂ ਹਾਈਵੇ ਤੇ ਖੜੇ ਹੋਏ ਹਾਂ, ਸਿੱਧੀ ਇੱਥੇ ਸਾਰੀ ਇਹ ਜ਼ਮੀਨ ਲੱਗਦੀ ਆ ਆਲਮੋਸਟ। ਇੱਥੇ ਦੇਖੋਗੇ ਤੁਸੀਂ ਇਹ ਕਣਕ ਬੀਜੀ ਹੋਈ ਹੈ ਕਿਸਾਨ ਨੇ, ਤਾਂ ਤੁਸੀਂ ਵੇਖੋ ਕਿ ਕਿਵੇਂ ਇਹ ਤੇ ਪਾਣੀ ਪੈ ਰਿਹਾ ਹੈਗਾ। ਰਾਤ ਬਹੁਤ ਹੀ ਜ਼ਿਆਦਾ ਕਹਿ ਸਕਦੇ ਹਾਂ ਕਿ ਭਾਰੀ ਮੀਂਹ ਪਿਆ ਸੀਗਾ, ਤਾਂ ਜਿਸ ਕਰਕੇ ਜਿਹੜਾ ਨੁਕਸਾਨ ਹੋਇਆ। ਤਾਂ ਹੁਣ ਤੁਸੀਂ ਵੇਖੋ ਵੀ ਹੁਣ ਕਿਸਾਨ ਦੀ ਭਰਪਾਈ ਕੌਣ ਕਰੇ? ਸਰਕਾਰਾਂ ਵੀ ਨਹੀਂ ਸੁਣਦੀਆਂ ਤੇ ਰੱਬ ਵੀ ਨਹੀਂ ਸਾਥ ਦਿੰਦਾ। ਤਾਂ ਉਮੀਦ ਕਰਦੇ ਆਂ ਹੀ ਰੱਬ ਕੋਲੋਂ ਦੁਆ ਕਰਦੇ ਆ ਕਿ ਰੱਬਾ ਰੱਬਾ ਇੰਨਾ ਕਹਿਰ ਨਾ ਕਮਾ, ਕਿਸਾਨ ਦੀ ਜਿਹੜੀ ਕੋਠੀ ਆ ਉਹ ਦਾਣੇ ਪਾ। ਜਦੋਂ ਛੋਟੇ ਹੁੰਦੇ ਆਪਾਂ ਇਹ ਗੱਲਾਂ ਕਰਦੇ ਹੁੰਦੇ ਸੀਗੇ। ਤਾਂ ਆ ਦੇਖੋ ਤੁਸੀਂ ਤਸਵੀਰਾਂ, ਕੈਮਰਾਮੈਨ ਸਮੀਰ ਦੇ ਨਾਲ Riyasat News, ਨੂਰ ਵਰਜੋ।